ਸਭ ਤੋਂ ਵੱਡਾ ਕਾਰਗਰ ਹਥਿਆਰ ਆਤਮ ਭਰੋਸਾ। ਉਹਨਾਂ ਦੋ ਮਨੁੱਖਾਂ 'ਚ ਧਰਤੀ ਅਸਮਾਨ ਜਿੰਨਾ ਫਰਕ ਹੁੰਦਾ ਹੈ, ਇੱਕ ਜੋ ਆਤਮ ਵਿਸ਼ਵਾਸੀ ਹੋਵੇ ਅਤੇ ਦੂਸਰਾ ਜੋ ਆਤਮ ਵਿਸ਼ਵਾਸੀ ਨਹੀਂ। ਜੋ ਆਤਮ ਭਰੋਸਿਓਂ ਊਣਾ ਹੁੰਦਾ ਹੈ, ਉਹ ਕਦੇ ਉਤਾਂਹ ਨਹੀਂ ਉੱਠ ਸਕਦਾ, ਜਦੋਂ ਕਿ ਆਤਮ ਭਰੋਸੇ ਵਾਲਾ ਜ਼ਿੰਦਗੀ 'ਚ ਜ਼ਰੂਰ ਮੱਲਾਂ ਮਾਰਦਾ ਹੈ। ਦੁਨੀਆਂ 'ਚ ਜਿੰਨੇ ਵੀ ਮਹਾਨ ਕਾਰਜ ਸਿਰੇ ਚੜ੍ਹੇ ਹਨ, ਸਾਰੇ ਆਤਮ ਭਰੋਸੇ ਸਦਕਾ ਹੀ। ਆਤਮ ਭਰੋਸੇ ਵਾਲੇ ਦੀ ਡਿਕਸ਼ਨਰੀ ਵਿੱਚ ਅਸੰਭਵ ਨਾਂ ਦਾ ਕੋਈ ਸ਼ਬਦ ਹੁੰਦਾ ਹੀ ਨਹੀਂ। ਜੇ ਕੋਈ ਤੁਹਾਨੂੰ ਪੁੱਛੇ ਕਿ ਉਹ ਕਿਹੜੀ ਤਾਕਤ ਹੈ ਜੋ ਪਹਾੜਾਂ ਨੂੰ ਵੀ ਢਾਹ ਢੇਰੀ ਕਰ ਸਕਦੀ ਹੈ, ਤਾਂ ਉਹ ਤਾਕਤ ਹੈ ਆਤਮ ਭਰੋਸੇ ਦੀ। ਆਪਣੇ ਬਾਰੇ ਉੱਚੇ ਵਿਚਾਰ ਰੱਖਦਿਆਂ ਸੰਗਣ ਦੀ ਲੋੜ ਨਹੀਂ, ਸ਼ਰਮ ਮਹਿਸੂਸ ਕਰਨ ਦੀ ਲੋੜ ਨਹੀਂ। ਜੇ ਰੱਬ ਨੇ ਤੁਹਾਨੂੰ ਬਣਾਉਂਦਿਆਂ ਸ਼ਰਮ ਨਹੀਂ ਕੀਤੀ ਤਾਂ ਤੁਹਾਨੂੰ ਕਿਸ ਗੱਲ ਦੀ ਸ਼ਰਮ? ਤੁਸੀਂ ਕਿਉਂ ਸ਼ਰਮਾਉਂਦੇ ਹੋ ਕੁਝ ਕਰਨ ਲੱਗੇ? ਵੱਡੀ ਜੰਗ ਸਮੇਂ ਗੋਲੀਅਥ ਨਾਂ ਦਾ ਇੱਕ ਮਹਾਨ ਬਹਾਦਰ ਜਦੋਂ ਇਜ਼ਰਾਈਲੀ ਕੈਂਪ 'ਚ ਪਹੁੰਚਿਆ ਤਾਂ ਉਸਨੇ ਲਲਕਾਰਿਆ, ਕਿਸੇ 'ਚ ਦਮ ਹੈ ਤਾਂ ਅੱਗੇ ਆਓ। ਪਰ ਕਿਸੇ ਨੇ ਵੀ ਉਸ ਦੀ ਲਲਕਾਰ ਦੇ ਜਵਾਬ 'ਚ ਹੌਸਲਾ ਨਹੀਂ ਦਿਖਾਇਆ। ਇਉਂ ਉਸ ਦਾ ਹੌਸਲਾ ਹੋਰ ਵਧ ਗਿਆ। ਉਸਨੇ ਫੇਰ ਲਲਕਾਰਿਆ। ਤਦ ਡੇਵਿਡ ਨਾਂ ਦਾ ਇੱਕ ਨੌਜਵਾਨ ਫੌਜੀ ਅੱਗੇ ਆਇਆ। ਗੋਲੀਅਥ ਅਜੇ ਦਹਾੜ ਹੀ ਰਿਹਾ ਸੀ ਅਤੇ ਉੱਚੀ-ਉੱਚੀ ਬੋਲ ਕੇ ਆਪਣੀ ਬਹਾਦਰੀ ਦਾ ਵਿਖਾਵਾ ਕਰ ਰਿਹਾ ਸੀ। ਡੇਵਿਡ ਹੌਸਲਾ ਕਰਕੇ ਅੱਗੇ ਵਧਿਆ। ਉੱਥੇ ਇਕੱਠੇ ਹੋਏ ਤਜਰਬੇਕਾਰ ਲੋਕਾਂ ਨੇ ਉਸ ਨੂੰ ਕਈ ਤਰ੍ਹਾਂ ਦੇ ਹਥਿਆਰ ਦਿੱਤੇ, ਪਰ ਡੇਵਿਡ ਨੇ ਕੋਈ ਵੀ ਹਥਿਆਰ ਲੈਣ ਤੋਂ ਨਾਂਹ ਕਰ ਦਿੱਤੀ। ਲੋਕਾਂ ਨੇ ਸਮਝਾਇਆ ਕਿ ਇਹਨਾਂ ਹਥਿਆਰਾਂ ਤੋਂ ਬਿਨਾਂ ਤੂੰ ਹਮਲਾਵਰ ਨੂੰ ਸਿੱਧਾ ਨਹੀਂ ਕਰ ਸਕਦਾ। ਡੇਵਿਡ ਨੇ ਜਵਾਬ ਦਿੱਤਾ, ਮੈਨੂੰ ਇਹਨਾਂ ਮਾਰੂ ਹਥਿਆਰਾਂ ਦਾ ਕੋਈ ਤਜਰਬਾ ਨਹੀਂ, ਇਹ ਮੈਥੋਂ ਚੱਲਣੇ ਨਹੀਂ, ਨਾ ਹੀ ਇਹ ਮੇਰੇ ਹਥਿਆਰ ਹਨ। ਮੇਰੇ ਕੋਲ ਆਪਣਾ ਹਥਿਆਰ ਹੈ, ਮੈਂ ਇਸੇ ਸਦਕਾ ਉਸ ਨਾਲ ਲੜਾਂਗਾ। ਡੇਵਿਡ ਨੇ ਸਾਰੇ ਹਥਿਆਰ ਵਾਪਸ ਮੋੜ ਦਿੱਤੇ, ਸਿਰਫ ਤੀਰ ਕਮਾਨ ਅਤੇ ਗੁਲੇਲ ਨੂੰ ਚੱਕਿਆ ਅਤੇ ਨਾਲ ਪਏ ਕੁਝ ਪੱਥਰ ਰੋੜੇ ਚੱਕ ਲਏ। ਦੂਜੇ ਪਾਸੇ ਦੂਜੇ ਪਾਸੇ ਫਿਲਸਤੀਨੀ ਗੋਲੀਅਥ ਹਥਿਆਰਬੰਦ ਸੀ ਅਤੇ ਢਾਲ ਨਾਲ ਸੁਰੱਖਿਅਤ ਵੀ, ਮਾਰੂ ਹਥਿਆਰਾਂ ਨਾਲ ਲੈਸ ਸੀ। ਉਸਨੇ ਨਿਹੱਥਾ ਸਮਝਦਿਆਂ ਇਜ਼ਰਾਈਲੀ ਨੌਜਵਾਨ ਨੂੰ ਮੁਕਾਬਲੇ ਲਈ ਅਗਾਂਹ ਆਉਂਦਿਆਂ ਵੇਖਿਆ ਤਾਂ ਉਸਨੇ ਪਹਿਲਾਂ ਵਾਂਗ ਫੁੰਕਾਰਦਿਆਂ ਕਿਹਾ, ਆ ਮੇਰੇ ਕੋਲ ਤਾਂ ਆ, ਮੈਂ ਤੇਰੀ ਬੋਟੀ-ਬੋਟੀ ਕਰਕੇ ਉੱਡਦੇ ਚੀਲ ਬਾਜ਼ਾਂ ਵੱਲ ਸੁੱਟਾਂਗਾ, ਜੰਗਲ ਦੇ ਭੇੜੀਏ ਵੀ ਅੱਜ ਰੱਜਣਗੇ। ਗੋਲੀਅਥ ਦੀ ਘਮੰਡੀ ਲਲਕਾਰ ਸੁਣ ਕੇ ਡੇਵਿਡ ਨੇ ਕਿਹਾ, ਤੂੰ ਤਾਂ ਮੇਰੇ ਕੋਲ ਢਾਲ ਅਤੇ ਤਲਵਾਰ ਲੈ ਕੇ ਆਇਆ ਹੈ, ਪਰ ਮੈਂ ਤੇਰੇ ਕੋਲ ਉਸ ਰੱਬ ਦਾ ਭਰੋਸਾ ਲੈ ਕੇ ਆਇਆ ਜਿਸ ਦੇ ਹੁਕਮ ਦੀ ਤੂੰ ਉਲੰਘਣਾ ਕੀਤੀ ਹੈ। ਉਹ ਰੱਬ ਜੋ ਇਜ਼ਰਾਈਲੀ ਫੌਜ ਦਾ ਕਮਾਂਡਰ ਹੈ, ਅੱਜ ਉਹੀ ਰੱਬ ਮੇਰੇ ਹੱਥੋਂ ਤੇਰਾ ਕਲਿਆਣ ਕਰਾਏਗਾ। ਉਸ ਫਿਲਸਤੀਨੀ ਵਾਂਗ ਡੇਵਿਡ ਕੋਲ ਹਥਿਆਰ ਨਹੀਂ ਸਨ।
ਕਿਸੇ ਹਥਿਆਰ 'ਤੇ ਭਰੋਸਾ ਨਾ ਕਰਦਿਆਂ ਡੇਵਿਡ ਨੇ ਰੱਬ 'ਤੇ ਭਰੋਸਾ ਰੱਖਿਆ। ਉਸੇ ਭਰੋਸੇ ਨਾਲ ਦੁਸ਼ਮਣ ਨੂੰ ਹਰਾਇਆ। ਗਲੇਲ 'ਚ ਪੱਥਰ ਦਾ ਟੁਕੜਾ ਕੱਸ ਕੇ ਸਿੱਧਾ ਉਸ ਦੇ ਮੱਥੇ 'ਚ ਨਿਸ਼ਾਨਾ ਵਿੰਨ੍ਹਿਆ। ਪਲਾਂ 'ਚ ਹੀ ਲੋਟ-ਪੋਟ ਹੁੰਦਾ ਗੋਲੀਅਥ ਉੱਪਰ ਚਲਾ ਗਿਆ। ਸੰਸਾਰ ਜੰਗ ਦੇ ਯੋਧਿਆਂ ਦੇ ਬਾਰੇ ਐਡਮੰਡ ਕੇਂਪਰ ਨੇ ਲਿਖਿਆ ਹੈ, ਸਾਡੇ ਫੌਜੀਆਂ ਦੀਆਂ ਬਹਾਦਰੀਆਂ ਦੀਆਂ ਗਾਥਾਵਾਂ ਯਾਦ ਰੱਖਣ ਯੋਗ ਹਨ, ਹੈਰਾਨ ਕਰਨ ਵਾਲੀਆਂ ਹਨ। ਜਿਨ੍ਹਾਂ ਨੂੰ ਅਸੀਂ ਆਮ ਫੌਜੀ ਸਮਝਦੇ ਸਾਂ, ਉਹਨਾਂ ਅਨੇਕਾਂ ਜਿਗਰੇ ਵਾਲੇ ਕਾਰਨਾਮੇ ਵਿਖਾਏ ਹਨ। ਉਦਾਹਰਨ ਲਈ ਉਸ ਨੌਜਵਾਨ ਬਾਰੇ ਹੀ ਸੁਣੋ ਜੋ ਸਕੂਲ ਦੇ ਦਿਨਾਂ ਵਿੱਚ ਢੁਲਕੂ ਜਿਹਾ ਹੁੰਦਾ ਸੀ। ਸਕੂਲੋਂ ਅਕਸਰ ਭੱਜਿਆ ਰਹਿੰਦਾ। ਕੋਈ ਇਮਤਿਹਾਨ ਉਸਨੇ ਕੀ ਪਾਸ ਕਰਨਾ ਸੀ। ਜਦ ਉਸਨੇ ਫੌਜ 'ਚ ਭਰਤੀ ਹੋਣ ਦੀ ਕੋਸ਼ਿਸ਼ ਕੀਤੀ ਤਾਂ ਸਰੀਰਕ ਟੈਸਟ 'ਚ ਡਾਕਟਰ ਨੇ ਫੇਲ੍ਹ ਦੀ ਰਿਪੋਰਟ ਦਿੱਤੀ। ਉਸਨੇ ਫੇਰ ਕੋਸ਼ਿਸ਼ ਕੀਤੀ, ਪਰ ਵਿਅਰਥ। ਇਸੇ ਤਰ੍ਹਾਂ ਕਈ ਵਾਰ ਫੇਲ੍ਹ ਹੁੰਦਾ ਡਾਕਟਰੀ ਟੈਸਟ 'ਚ ਪਤਾ ਨਹੀਂ ਕਿਵੇਂ ਪਾਸ ਹੋ ਗਿਆ ਅਤੇ ਫੌਜ ਵਿੱਚ ਭਰਤੀ ਕਰ ਲਿਆ ਗਿਆ। ਅਤੇ ਜਦ ਅਸੀਂ ਉਸ ਨੂੰ ਵੇਖਿਆ ਤਾਂ ਅਸੀਂ ਜਾਣ ਗਏ ਕਿ ਬਸ ਕੁਝ ਦਿਨਾਂ ਬਾਅਦ ਹੀ ਆਪਣੀਆਂ ਲੱਤਾਂ ਬਾਹਾਂ ਤੁੜਵਾ ਕੇ ਮੁੜਿਆ ਕੇ ਮੁੜਿਆ। ਕਈ ਦਿਨ ਉਸ ਬਾਰੇ ਕਿਸੇ ਨੂੰ ਕੋਈ ਪਤਾ ਨਾ ਲੱਗਿਆ ਕਿ ਉਸ ਦਾ ਕੀ ਬਣਿਆ। ਪਰ ਅਚਾਨਕ ਇੱਕ ਦਿਨ ਉਸ ਦੇ ਦੋਸਤ ਦੀ ਇੱਕ ਚਿੱਠੀ ਤੋਂ ਸਾਰੀ ਗੱਲ ਪਤਾ ਲੱਗੀ। ਉਸਨੇ ਖਾਈ 'ਚ ਪਏ ਅੱਗ ਲੱਗ ਚੁੱਕੇ ਬੰਬ ਨੂੰ ਚੁੱਕ ਕੇ ਫਟਣ ਤੋਂ ਪਹਿਲਾਂ ਦੂਰ ਵਗਾਹ ਮਾਰਿਆ। ਏਦਾਂ ਖਾਈ 'ਚ ਲੁਕੇ ਕਈ ਲੋਕਾਂ ਦੀਆਂ ਜ਼ਿੰਦਗੀਆਂ ਦਾ ਬਚਾਅ ਹੋ ਗਿਆ। ਇਸੇ ਤਰ੍ਹਾਂ ਇੱਕ ਦਿਨ ਗੋਲੀਆਂ ਦੀ ਜ਼ਬਰਦਸਤ ਵਾਛੜ ਵਿੱਚੋਂ ਦੀ ਲੰਘਦਾ ਹੋਇਆ ਆਪਣੇ ਜ਼ਖਮੀ ਫੌਜੀ ਸਾਥੀ ਨੂੰ ਬਚਾ ਕੇ ਲੈ ਆਇਆ। ਇਸੇ ਤਰ੍ਹਾਂ ਸਾਨੂੰ ਵੀ ਆਪਣੀ ਜ਼ਿੰਦਗੀ ਵਿੱਚ ਅਜਿਹੇ ਬਹੁਤ ਨੌਜਵਾਨ ਮਿਲਦੇ ਹਨ ਜੋ ਕੁਝ ਨਾ ਹੁੰਦੇ ਵੀ ਬੜਾ ਕੁਝ ਕਰ ਦਿਖਾਉਂਦੇ ਹਨ। ਬੇਸ਼ੱਕ ਉਹਨਾਂ 'ਚ ਦੂਜਿਆਂ ਨਾਲੋਂ ਘੱਟ ਤਾਕਤ ਹੋਵੇ, ਘੱਟ ਯੋਗਤਾ ਹੋਵੇ, ਪਰ ਉਹਨਾਂ 'ਚ ਬੇਹੱਦ ਆਤਮ ਭਰੋਸਾ ਤਾਂ ਹੁੰਦਾ ਹੈ। ਇਹੀ ਉਹਨਾਂ ਨੂੰ ਮਹਾਨ, ਹੈਰਾਨਕੁੰਨ ਕੰਮਾਂ 'ਚ ਸਫਲਤਾ ਬਖਸ਼ਦਾ ਹੈ। ਇਹ ਮਨੁੱਖ ਦਾ ਭਰੋਸਾ ਹੀ ਹੈ ਜੋ ਮੁਸ਼ਕਲ ਨੂੰ ਆਸਾਨ ਬਣਾ ਦਿੰਦਾ ਹੈ। ਭਰੋਸਾ ਪਰਮਾਤਮਾ ਵਿੱਚ, ਭਰੋਸਾ ਆਤਮਾ ਵਿੱਚ। ਮਨੁੱਖ ਦਾ ਆਤਮ ਭਰੋਸਾ ਉਸ ਨੂੰ ਦੇਵਤਾ ਬਣਾ ਦਿੰਦਾ ਹੈ, ਜਿਸ ਦੀ ਇੱਛਾ ਪੂਰੀ ਹੋਣੀ ਹੀ ਚਾਹੀਦੀ ਹੈ। ਰੱਬ ਨੇ ਸਾਨੂੰ ਡਰ ਦੀ ਭਾਵਨਾ ਨਹੀਂ, ਸਗੋਂ ਤਾਕਤ ਦੀ ਭਾਵਨਾ ਬਖਸ਼ੀ ਹੈ। ਰੱਬ ਨੇ ਸਾਨੂੰ ਪ੍ਰੇਮ ਕਰਨਾ ਸਿਖਾਇਆ ਹੈ ਅਤੇ ਸੁਲਝਿਆ ਹੋਇਆ ਦਿਮਾਗ ਦਿੱਤਾ ਹੈ। ਫਿਰ ਵੀ ਬਹੁਤੇ ਲੋਕ ਆਪਣੇ ਆਪ ਨੂੰ ਕਮਜ਼ੋਰ ਸਮਝਦੇ ਹਨ। ਆਪਣੀਆਂ ਸਮਰੱਥਾਵਾਂ ਨੂੰ ਜਿੱਤ ਨਾਲ ਨਹੀਂ, ਸਗੋਂ ਹਾਰ ਨਾਲ ਜੋੜ ਕੇ ਵੇਖਦੇ ਹਨ। ਅਜਿਹੇ ਲੋਕ ਆਪਣੀ ਜਿੱਤ ਦੀ ਲੋਚਾ ਨੂੰ ਸੁਪਨਾ ਹੀ ਸਮਝਦੇ ਹਨ, ਉਸ ਨੂੰ ਆਪਣੇ ਜੀਵਨ ਦਾ ਅੰਗ ਨਹੀਂ ਬਣਾਉਂਦੇ। ਤੁਲਨਾਤਮਕ ਨਜ਼ਰੋਂ ਦੇਖਿਆ ਜਾਵੇ ਤਾਂ ਬਹੁਤ ਘੱਟ ਲੋਕ ਅਜਿਹੇ ਹੁੰਦੇ ਹਨ ਜੋ ਆਪਣੀ ਸਮਰੱਥਾ ਦਾ ਠੀਕ ਮਾਪ-ਤੋਲ ਕਰ ਸਕਦੇ ਹਨ। ਬਹੁਤੇ ਤਾਂ ਆਪਣੀ ਜਿੱਤ ਨੂੰ ਕਿਸੇ ਦੂਜੇ ਵੱਲੋਂ ਮਦਦ ਹੀ ਮੰਨਦੇ ਹਨ।
ਭਰੋਸਾ ਵੱਡੀਆਂ ਸ਼ਕਤੀਆਂ ਦਾ ਸਿਰਮੌਰ ਜ਼ਰੂਰ ਹੈ। ਜੰਗ ਵਿੱਚ ਬੰਦੂਕ ਨਹੀਂ, ਸਗੋਂ ਮਨੁੱਖ ਦੇ ਅੰਦਰ ਦਾ ਆਤਮ ਭਰੋਸਾ ਜੰਗ ਲੜਦਾ ਹੈ। ਇਸ ਨਾਲ ਇਹੀਓ ਸਿੱਧ ਹੁੰਦਾ ਹੈ ਕਿ ਆਤਮ ਭਰੋਸਾ ਕਾਮਯਾਬੀ ਦੀ ਆਖਰੀ ਕੁੰਜੀ ਹੈ। ਜੇ ਭਰੋਸਾ ਨਹੀਂ, ਵਿਸ਼ਵਾਸ ਨਹੀਂ, ਤਾਂ ਪ੍ਰਾਪਤੀ ਵੀ ਨਹੀਂ। ਜਿੰਨਾ ਪੱਕਾ ਭਰੋਸਾ ਹੋਵੇਗਾ, ਓਨੀ ਹੀ ਜਿੱਤ ਦੀ ਵਧੇਰੇ ਸੰਭਾਵਨਾ ਹੋਵੇਗੀ। ਵਧੇਰੇ ਲੋਕਾਂ 'ਚ ਜੇ ਕਿਸੇ ਚੀਜ਼ ਦੀ ਘਾਟ ਹੁੰਦੀ ਹੈ ਤਾਂ ਕੇਵਲ ਆਤਮ ਭਰੋਸੇ ਦੀ ਹੀ। ਸਾਡੇ ਲੋਕਾਂ 'ਚ ਇਹ ਭਾਵਨਾ ਨਹੀਂ ਹੁੰਦੀ ਕਿ ਸਾਡੇ ਅੰਦਰ ਜੋ ਰੱਬ ਹਾਜ਼ਰ ਹੈ, ਉਹ ਸੰਸਾਰ ਦੀ ਸਭ ਤੋਂ ਵੱਡੀ ਤਾਕਤ ਹੈ, ਉਹੀ ਤਾਕਤ ਸਾਡੀ ਮਦਦਗਾਰ ਹੈ। ਜੋ ਲੋਕ ਆਤਮ ਭਰੋਸੇ ਵਾਲੇ ਹੁੰਦੇ ਹਨ, ਉਹਨਾਂ ਲਈ ਕੋਈ ਵੀ ਕੰਮ ਮੁਸ਼ਕਲ ਨਹੀਂ ਹੁੰਦਾ। ਜਿਹੜਾ ਮਨੁੱਖ ਆਪਣਾ ਭਰੋਸਾ ਜਗਾਈ ਰੱਖਦਾ ਹੈ, ਉਸ ਦੀ ਤਾਕਤ ਆਪਣੇ ਆਪ ਦੁੱਗਣੀ ਹੋ ਜਾਂਦੀ ਹੈ। ਜੋ ਵਿਅਕਤੀ ਪੱਕੇ ਭਰੋਸੇ ਨਾਲ ਕੋਈ ਗੱਲ ਆਖਦਾ ਹੈ, ਸਾਰੇ ਸਰੋਤਿਆਂ 'ਤੇ ਉਸ ਦਾ ਉਹੋ ਜਿਹਾ ਹੀ ਅਸਰ ਪੈਂਦਾ ਹੈ। ਆਤਮ ਭਰੋਸੇ ਦੇ ਸਹਾਰੇ ਮਨੁੱਖ ਭਿਆਨਕ ਤੋਂ ਭਿਆਨਕ ਹਾਲਤਾਂ ਵਿੱਚ ਵੀ ਅਡੋਲ ਰਹਿੰਦਾ ਹੈ। ਜੇ ਮਨੁੱਖ ਨੂੰ ਆਤਮ ਭਰੋਸਾ ਨਾ ਹੋਵੇ ਅਤੇ ਨਾ ਹੀ ਰੱਬੀ ਤਾਕਤ 'ਤੇ ਵਿਸ਼ਵਾਸ, ਤਾਂ ਉਹ ਕਿੰਨੀਆਂ ਹੀ ਉਮੰਗਾਂ, ਲੋਚਨਾਵਾਂ ਕਿਉਂ ਨਾ ਧਾਰੀ ਰੱਖੇ, ਉਹ ਉਹਨਾਂ ਦੀ ਪੂਰਤੀ ਨਹੀਂ ਕਰ ਸਕਦਾ। ਜੇ ਮਨੁੱਖ 'ਚ ਆਤਮ ਭਰੋਸਾ ਨਹੀਂ ਤੇ ਉਹ ਜਿੰਨਾ ਮਰਜ਼ੀ ਸਾਹੋ ਸਾਹੀ ਹੋਈ ਜਾਵੇ, ਉਸ ਦੀ ਮਿਹਨਤ ਐਵੇਂ ਰੁੜ੍ਹ ਜਾਏਗੀ। ਜਿਹੜਾ ਬੰਦਾ ਬੇਭਰੋਸਗੀ ਵਾਲਾ ਹੁੰਦਾ ਹੈ, ਸਮਝ ਲਓ ਉਹ ਜ਼ਿੰਦਗੀ ਦੇ ਨਿਯਮਾਂ ਵਿਰੁੱਧ ਕੰਮ ਕਰ ਰਿਹਾ ਹੈ। ਇਸ ਲਈ ਉਹ ਫਾਡੀ ਰਹੇਗਾ ਹੀ। ਉਹ ਕੋਈ ਮੱਲ ਨਹੀਂ ਮਾਰ ਸਕਦਾ, ਉਹ ਸਦਾ ਕੋਰੇ ਕਾਗਜ਼ ਵਾਂਗ ਹੀ ਰਹੇਗਾ। ਪ੍ਰਾਪਤੀਆਂ ਦਾ ਇਤਿਹਾਸ ਉਸ ਕਾਗਜ਼ 'ਤੇ ਕਦੇ ਨਹੀਂ ਲਿਖਿਆ ਜਾ ਸਕਦਾ। ਉਹਨਾਂ ਦੋ ਵਿਅਕਤੀਆਂ 'ਚ ਜ਼ਮੀਨ ਅਸਮਾਨ ਜਿੰਨਾ ਫਰਕ ਹੁੰਦਾ ਹੈ, ਜੋ ਆਤਮ ਭਰੋਸੇ ਪਰੂਤਾ ਹੈ ਅਤੇ ਦੂਜਾ ਆਤਮ ਭਰੋਸਿਓਂ ਹੀਣਾ। ਜਿਹੜੇ ਆਤਮ ਭਰੋਸਿਓਂ ਖਾਲੀ ਹੁੰਦੇ ਹਨ, ਉਹਨਾਂ ਦਾ ਜੀਵਨ ਉੱਪਰ ਨਹੀਂ ਉੱਠ ਸਕਦਾ, ਜਦੋਂ ਕਿ ਆਤਮ ਭਰੋਸੇ ਵਾਲੇ ਜਿਉੜੇ ਬੇਅੰਤ ਮੰਜ਼ਲਾਂ ਫਤਿਹ ਕਰ ਲੈਂਦੇ ਹਨ। ਸੰਸਾਰ ਵਿੱਚ ਮਹਾਨ ਕੰਮ ਜਿਹਨੇ ਵੀ ਕੀਤੇ ਹਨ, ਆਤਮ ਭਰੋਸੇ ਦੇ ਆਧਾਰ 'ਤੇ ਹੀ ਹੋ ਸਕੇ ਹਨ। ਆਤਮ ਭਰੋਸੇ ਵਾਲੇ ਦੀ ਡਿਕਸ਼ਨਰੀ ਵਿੱਚ ਅਸੰਭਵ ਸ਼ਬਦ ਲਈ ਕੋਈ ਥਾਂ ਨਹੀਂ। ਜਿਹੜੇ ਆਪਣੀ ਤਾਕਤ ਦਾ ਅੰਦਾਜ਼ਾ ਨਹੀਂ ਲਗਾਉਂਦੇ, ਜਿਨ੍ਹਾਂ ਦੀ ਜ਼ਿੰਦਗੀ ਵਿੱਚ ਜ਼ਰੂਰਤ ਖਾਣ ਪੀਣ ਤੋਂ ਅੱਗੇ ਨਹੀਂ ਵਧਦੀ, ਅਰਥਾਤ ਜੋ ਵਿਅਕਤੀ ਹੱਥ ਤੋਂ ਮੂੰਹ ਤੱਕ ਦੀ ਖੇਡ ਵਿੱਚ ਹੀ ਲੱਗੇ ਰਹਿੰਦੇ ਹਨ, ਜਿਹੜੇ ਇਹ ਨਹੀਂ ਸਮਝਦੇ ਕਿ ਰੱਬ ਨੇ ਉਹਨਾਂ ਨੂੰ ਇਸ ਧਰਤੀ 'ਤੇ ਵਿਸ਼ੇਸ਼ ਮਨੋਰਥ ਲਈ ਭੇਜਿਆ ਹੈ ਅਤੇ ਉਹਨਾਂ ਦੀ ਡਿਊਟੀ ਉਚੇਚੇ ਕੰਮ ਲਈ ਲਾਈ ਹੈ, ਉਹ ਲੋਕ ਅੱਜ ਤੱਕ ਸੰਸਾਰ ਵਿੱਚ ਨਾ ਤਾਂ ਕੁਝ ਕਰ ਸਕੇ ਹਨ ਅਤੇ ਨਾ ਹੀ ਭਵਿੱਖ ਵਿੱਚ ਕੁਝ ਕਰ ਸਕਣਗੇ। ਜੀਵਨ ਬੇਕਾਰ ਗੁਜ਼ਾਰਨਗੇ। ਇੱਥੇ ਇੱਕ ਔਰਤ ਦੀ ਚਿੱਠੀ ਪੇਸ਼ ਹੈ, ਜਿਸ 'ਚ ਉਸ ਨੇ ਲਿਖਿਆ ਹੈ, ਮੈਂ ਅੱਜ ਤੱਕ ਕੁਝ ਪ੍ਰਾਪਤ ਨਹੀਂ ਕਰ ਸਕੀ ਅਤੇ ਨਾ ਹੀ ਭਵਿੱਖ ਵਿੱਚ ਕੋਈ ਆਸ ਹੈ। ਮੈਂ ਸ਼ੁਰੂ ਤੋਂ ਹੀ ਅਭਾਗਣ ਹਾਂ। ਮੈਂ ਸਾਰੀ ਜ਼ਿੰਦਗੀ ਭੁੱਲਾਂ ਵਿੱਚ ਹੀ ਗੁਜ਼ਾਰ ਦਿੱਤੀ।
ਮੈਂ ਜੋ ਵੀ ਕਰਨ ਦੀ ਧਾਰੀ, ਮੈਂ ਉਸ ਕੰਮ ਵਿੱਚ ਨਾ ਕਾਮਯਾਬ ਰਹੀ। ਮੈਨੂੰ ਕਦੇ ਆਤਮ ਭਰੋਸਾ ਹੈ ਹੀ ਨਹੀਂ ਅਤੇ ਮੈਂ ਸਮਝਦੀ ਹਾਂ ਕਿ ਭਵਿੱਖ ਵਿੱਚ ਵੀ ਮੇਰਾ ਆਤਮ ਭਰੋਸਾ ਸੁੱਤਾ ਹੀ ਰਹੇਗਾ। ਉਪਰੋਕਤ ਔਰਤ ਦੇ ਨਾ ਕਾਮਯਾਬ ਹੋਣ ਦਾ ਕਾਰਨ ਸਪਸ਼ਟ ਹੈ। ਉਸ ਦੀ ਅਸਫਲਤਾ ਦਾ ਮੁੱਖ ਕਾਰਨ ਉਸ ਦੀ ਮਾਨਸਿਕ ਹਾਲਤ ਹੈ। ਜਿਸ ਮਨੁੱਖ ਦੀ ਮਾਨਸਿਕ ਹਾਲਤ ਅਜਿਹੀ ਹੋਵੇ, ਉਸ ਨੂੰ ਕਾਮਯਾਬੀ ਕਿਵੇਂ ਮਿਲੇਗੀ? ਕਾਮਯਾਬੀ ਪਹਿਲਾਂ ਦਿਮਾਗ ਵਿੱਚ ਦਾਖਲ ਹੁੰਦੀ ਹੈ, ਉਸ ਨੂੰ ਬਾਅਦ 'ਚ ਕਿਰਿਆ ਰੂਪ ਵਿੱਚ ਪ੍ਰਾਪਤ ਕੀਤਾ ਜਾ ਸਕਦਾ ਹੈ। ਮਨ 'ਚ ਜੇ ਭਰੋਸਾ ਹੋਵੇ ਤਾਂ ਮਨੁੱਖ ਜ਼ਰੂਰ ਕਾਮਯਾਬ ਹੁੰਦਾ ਹੈ, ਪਰ ਭਰੋਸੇ ਦੀ ਥੁੜ ਹੋਵੇ ਤਾਂ ਕਾਮਯਾਬੀ ਮਿਲਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਜਦੋਂ ਕੋਈ ਮਨੁੱਖ ਆਪਣੇ ਮਨ 'ਚ ਪੱਕੀ ਧਾਰੀ ਬੈਠਾ ਹੋਵੇ ਕਿ ਉਸ ਤੋਂ ਕਿਸੇ ਦਾ ਭਲਾ ਨਹੀਂ ਹੋਣਾ, ਤਾਂ ਸੰਸਾਰ ਦੀ ਕੋਈ ਤਾਕਤ ਉਸ ਨੂੰ ਪ੍ਰੇਰ ਨਹੀਂ ਸਕਦੀ ਕਿ ਉਹ ਉਸ ਕੰਮ 'ਚ ਸਫਲ ਹੋ ਜਾਵੇ। ਜਦੋਂ ਅਸੀਂ ਜ਼ਿੰਦਗੀ ਵਿੱਚ ਸਫਲਤਾ ਦੀ ਗੱਲ ਸੋਚਦੇ ਹਾਂ ਤਾਂ ਉਸ ਤੋਂ ਪਹਿਲਾਂ ਸਾਨੂੰ ਆਪਣੀ ਜੇਤੂ ਤਾਕਤ 'ਤੇ ਭਰੋਸਾ ਹੋਣਾ ਚਾਹੀਦਾ ਹੈ ਅਤੇ ਜੋ ਕੰਮ ਕਰੀਏ ਅਣਮੰਨੇ ਢੰਗ ਨਾਲ ਨਹੀਂ, ਦਿਲੋਂ ਕਰੀਏ, ਤਦੇ ਉਸ 'ਤੇ ਜਿੱਤ ਪ੍ਰਾਪਤ ਕਰ ਸਕਦੇ ਹਾਂ। ਜਿਸ ਸਮੇਂ ਜੇਨ ਐਡਮਜ਼ ਨੇ ਕਾਲਜ ਛੱਡਿਆ ਤਾਂ ਉਸ ਵੇਲੇ ਉਸ ਮੂਹਰੇ ਇੱਕ ਉਦੇਸ਼ ਸੀ। ਡਾਕਟਰਾਂ ਨੇ ਉਸ ਬਾਰੇ ਆਖ ਦਿੱਤਾ ਸੀ, ਉਸ ਦੀ ਸਿਹਤ ਇੰਨੀ ਡਿੱਗ ਪਈ ਹੈ ਕਿ ਉਹ ਬਹੁਤੇ ਦਿਨ ਨਹੀਂ ਕੱਢ ਸਕਦੀ। ਇੱਥੋਂ ਤੱਕ ਕਿ ਡਾਕਟਰਾਂ ਨੇ ਇਹ ਵੀ ਫਤਵਾ ਦੇ ਦਿੱਤਾ ਕਿ ਵੱਧ ਤੋਂ ਵੱਧ ਸਾਲ ਛੇ ਮਹੀਨੇ ਜੀਵੇਗੀ। ਜੇਨ ਨੇ ਆਤਮ ਭਰੋਸੇ ਨਾਲ ਮੰਨ ਲਿਆ ਕਿ ਛੇ ਮਹੀਨੇ ਹੀ ਕਾਫੀ ਹਨ। ਇਹਨਾਂ ਛੇ ਮਹੀਨਿਆਂ 'ਚ ਮੈਂ ਘੱਟ ਤੋਂ ਘੱਟ ਉਹ ਇੱਕ ਕੰਮ ਤਾਂ ਕਰ ਲਵਾਂਗੀ ਜੋ ਮਨੁੱਖਤਾ ਲਈ ਕਰਨਾ ਚਾਹੁੰਦੀ ਹਾਂ। ਉਹ ਆਤਮ ਭਰੋਸੇ ਨਾਲ ਜੁਟ ਗਈ। ਉਸ ਦਾ ਨਿਸ਼ਾਨਾ ਸੀ ਇੱਕ ਆਸ਼ਰਮ ਕਾਇਮ ਕਰਨ ਦਾ। ਇਹ ਉਸ ਦਾ ਪਰਮ ਉਦੇਸ਼ ਸੀ। ਉਸ ਨੇ ਦ੍ਰਿੜ ਭਰੋਸੇ ਸਦਕਾ ਉਹ ਕੰਮ ਹੱਥ 'ਚ ਲੈ ਲਿਆ ਅਤੇ ਜਿਉਂ-ਜਿਉਂ ਉਹ ਕੰਮ ਸਿਰੇ ਚੜ੍ਹਦਾ ਗਿਆ, ਉਸ ਦੀ ਸਿਹਤ ਵੀ ਸੁਧਰਦੀ ਗਈ। ਉਸ ਦੌਰਾਨ ਉਸ ਦੇ ਮਨ 'ਚ ਇੱਕ ਪਲ ਵੀ ਸੋਚ ਨਾ ਆਈ ਕਿ ਉਹ ਸਰੀਰਕ ਪੱਖੋਂ ਡਾਵਾਂ-ਡੋਲ ਹੈ। ਇਸੇ ਤਰ੍ਹਾਂ ਆਪਣੇ ਉਦੇਸ਼ ਪੂਰਤੀ 'ਚ ਲੱਗੇ ਰਹਿੰਦਿਆਂ ਆਸ਼ਰਮ ਦੀ ਸਥਾਪਨਾ 'ਚ ਸਫਲ ਹੋਈ, ਸਗੋਂ ਛੇ ਮਹੀਨੇ ਵੀ ਟੱਪ ਗਏ ਅਤੇ ਉਸ ਤੋਂ ਬਾਅਦ ਉਹ ਬਹੁਤ ਸਾਲ ਜਿਉਂਦੀ ਰਹੀ। ਇਹ ਉਸ ਦਾ ਆਪਣੇ ਉੱਤੇ ਪੂਰਾ ਭਰੋਸਾ ਅਤੇ ਰੱਬੀ ਮਿਹਰ ਵਿੱਚ ਬੇਹੱਦ ਸ਼ਰਧਾ ਅਤੇ ਆਸਥਾ ਦਾ ਹੀ ਨਤੀਜਾ ਸੀ। ਮੈਂ ਇੱਕ ਅਜਿਹੇ ਵਿਅਕਤੀ ਨੂੰ ਵੀ ਵੇਖਿਆ ਹੈ ਜੋ ਬਿਲਕੁਲ ਆਮ ਵਾਂਗ ਸੀ। ਉਸ ਨੂੰ ਜਦ ਹਿਪਨੋਟਾਈਜ਼ਡ ਕੀਤਾ ਗਿਆ ਤਾਂ ਉਸ ਨੇ ਉਹ ਕਰ ਦਿਖਾਇਆ ਜਿਸ ਦੀ ਕੋਈ ਕਲਪਨਾ ਵੀ ਨਹੀਂ ਕਰ ਸਕਦਾ। ਉਸ ਨੂੰ ਦੋ ਕੁਰਸੀਆਂ 'ਤੇ ਲਟਾ ਦਿੱਤਾ ਗਿਆ। ਇੱਕ ਕੁਰਸੀ 'ਤੇ ਉਸ ਦੇ ਪੈਰ ਅਤੇ ਦੂਜੀ ਕੁਰਸੀ 'ਤੇ ਉਸ ਦੀ ਗਰਦਨ ਅਤੇ ਸਿਰ। ਵਿਚਾਲੜਾ ਹਿੱਸਾ ਲਟਕੀ ਜਾਵੇ। ਉਸ ਨੇ ਆਪਣੇ ਉੱਤੇ ਸੱਤ-ਅੱਠ ਬੰਦਿਆਂ ਦਾ ਬੋਝ ਝੱਲ ਲਿਆ। ਇਸ ਤਰ੍ਹਾਂ ਉਸ ਨੇ ਇੱਕ ਮਸਤੇ ਘੋੜੇ ਨੂੰ ਲਗਾਮੀਂ ਕੱਸ ਲਿਆ। ਹੁਣ ਤੁਸੀਂ ਆਪ ਹੀ ਦੱਸੋ, ਉਸ ਅੰਦਰ ਇਹ ਵਾਧੂ ਤਾਕਤ ਕਿਵੇਂ ਆ ਗਈ?
ਇਹ ਕੇਵਲ ਉਸ ਬੰਦੇ ਦਾ ਚਮਤਕਾਰ ਹੀ ਸੀ ਜੋ ਉਸ ਕਮਜ਼ੋਰੜੇ ਜਿਹੇ ਨੂੰ ਹਿਪਨੋਟਾਈਜ਼ ਕਰਕੇ ਉਸ 'ਚ ਅਪਾਰ ਭਰੋਸਾ ਜਗਾ ਦਿੱਤਾ ਕਿ ਉਹ ਇਹ ਮਾਅਰਕਾ ਮਾਰ ਸਕਦਾ ਹੈ। ਜੇ ਉਸ 'ਚ ਇਹ ਭਰੋਸਾ ਨਾ ਪੈਦਾ ਕੀਤਾ ਗਿਆ ਹੁੰਦਾ ਤਾਂ ਉਹ ਅੱਠ ਤਾਂ ਕੀ, ਇੱਕ ਬੰਦੇ ਦਾ ਬੋਝ ਵੀ ਨਹੀਂ ਸੀ ਝੱਲ ਸਕਦਾ। ਅੱਥਰੇ ਘੋੜੇ ਨੂੰ ਕਾਬੂ ਕਰਨ ਦੀ ਗੱਲ ਦੂਰ ਰਹੀ। ਜੇ ਮਨੁੱਖ ਵਿੱਚ ਆਤਮ ਭਰੋਸਾ ਨਹੀਂ ਤਾਂ ਉਹ ਤਰੱਕੀ ਦੇ ਰਾਹ 'ਤੇ ਇੱਕ ਕਦਮ ਵੀ ਨਹੀਂ ਚੱਲ ਸਕਦਾ। ਮਨੁੱਖ ਦੀ ਕਾਮਯਾਬੀ ਉਸ ਦੇ ਆਤਮ ਭਰੋਸੇ ਤੋਂ ਅਗਾਂਹ ਨਹੀਂ ਜਾ ਸਕਦੀ। ਕਾਮਯਾਬੀ ਸਿਰਫ਼ ਆਤਮ ਭਰੋਸੇ ਨੂੰ ਅਪਣਾਉਣ ਵਾਲੀ ਹੀ ਹੈ। ਮਨੁੱਖ ਦੇ ਸੁੰਗੜੇ ਵਿਚਾਰ ਉਸ ਦੀ ਅਪਾਰ ਤਾਕਤ ਨੂੰ ਸੀਮਤ ਕਰ ਦਿੰਦੇ ਹਨ। ਹੋ ਸਕਦਾ ਹੈ ਹਿਪਨੋਟਾਈਜ਼ ਕਰਨ ਵਾਲਾ ਬੰਦਾ ਵੈਬਸਟਰ ਦਾ ਸ਼ੇਕਸਪੀਅਰ ਨੂੰ ਵੀ ਹਿਪਨੋਟਾਈਜ਼ ਕਰਦਾ ਤਾਂ ਉਹਨਾਂ ਨੂੰ ਵੀ ਵਿਸ਼ਵਾਸ ਦਿਵਾ ਦਿੰਦਾ ਕਿ ਉਹਨਾਂ 'ਚ ਲਿਖਣ ਦੀ ਸ਼ਕਤੀ ਨਹੀਂ ਹੈ, ਉਹ ਮੂਰਖ ਹਨ। ਪਰ ਸਵਾਲ ਉੱਠਦਾ ਹੈ ਕਿ ਉਸ ਦੀ ਗੱਲ ਨੂੰ ਮੰਨਣ ਦੀ ਸ਼ਕਤੀ ਵੀ ਮਨੁੱਖ 'ਚ ਕਿੱਥੋਂ ਆਉਂਦੀ ਹੈ? ਕੀ ਉਹ ਬੰਦਾ ਉਸ 'ਤੇ ਅਜਿਹਾ ਕੋਈ ਮੰਤਰ ਫੂਕਦਾ ਹੈ ਜਿਸ ਨਾਲ ਉਸ 'ਚ ਤਾਕਤ ਗੇੜੇ ਖਾਣ ਲੱਗਦੀ ਹੈ? ਨਹੀਂ, ਇੱਦਾਂ ਨਹੀਂ ਹੋ ਸਕਦਾ। ਉਸ ਵਿੱਚ ਬਾਹਰੋਂ ਕਿਸੇ ਵੀ ਤਰ੍ਹਾਂ ਦੀ ਸ਼ਕਤੀ ਨਹੀਂ ਆ ਸਕਦੀ। ਅਸਲ ਵਿੱਚ ਤਾਕਤ ਉਸ ਆਦਮੀ ਦੇ ਅੰਦਰ ਹੀ ਹੁੰਦੀ ਹੈ। ਹਿਪਨੋਟਿਸਟ ਕੇਵਲ ਉਸ ਤਾਕਤ ਨੂੰ ਪ੍ਰਗਟ ਕਰਨ ਦਾ ਸਾਧਨ ਜੁਟਾਉਂਦਾ ਹੈ। ਕਿਸੇ ਵੀ ਮਸ਼ਹੂਰ ਪਹਿਲਵਾਨ ਨੂੰ ਲੈ ਲਓ, ਉਸ ਦੀ ਸਾਰੀ ਤਾਕਤ ਉਸ ਦੇ ਤਕੜੇ ਜੁੱਸੇ 'ਤੇ ਨਿਰਭਰ ਨਹੀਂ ਕਰਦੀ। ਜੇ ਉਸ ਵਿੱਚ ਮਨੋਬਲ ਨਾ ਹੋਵੇ ਤਾਂ ਉਸ ਦਾ ਸਰੀਰ ਭਾਵੇਂ ਕਿੰਨਾ ਵੀ ਹੱਟਾ-ਕੱਟਾ ਹੋਵੇ, ਉਹ ਆਮ ਬੰਦੇ ਤੋਂ ਵੀ ਹਾਰ ਜਾਏਗਾ ਅਤੇ ਜੇ ਉਸ ਵਿੱਚ ਭਰੋਸਾ ਹੈ ਤਾਂ ਉਹ ਆਪਣੇ ਤੋਂ ਵੱਧ ਤਾਕਤਵਰ ਨੂੰ ਢਾਹ ਸਕਦਾ ਹੈ। ਜਿਵੇਂ-ਜਿਵੇਂ ਮਨੁੱਖ ਦੇ ਆਤਮ ਭਰੋਸੇ 'ਚ ਵਾਧਾ ਹੁੰਦਾ ਜਾਂਦਾ ਹੈ, ਤਿਉਂ-ਤਿਉਂ ਉਸ ਦੀ ਕਰਮ ਸ਼ਕਤੀ ਵੀ ਵਧਦੀ ਜਾਂਦੀ ਹੈ। ਮਨੁੱਖ ਦੀ ਤਾਕਤ ਦਾ ਮਾਪ ਉਸ ਦੀ ਉਸ ਤਾਰ ਤੋਂ ਕੀਤਾ ਜਾਂਦਾ ਹੈ ਜਿਸ ਦੇ ਮਾਧਿਅਮ ਨਾਲ ਆਪਣੇ ਦਾਤੇ ਨਾਲ ਜੁੜਿਆ ਹੁੰਦਾ ਹੈ। ਜੇ ਮਨੁੱਖ ਨੇ ਆਪਣੇ ਆਤਮ ਭਰੋਸੇ ਦੀ ਉਹ ਤਾਰ ਛੋਟੀ ਕਰ ਦਿੱਤੀ ਤਾਂ ਉਸ 'ਚ ਤਾਕਤ ਵੀ ਥੋੜ੍ਹੇ ਸਮੇਂ ਲਈ ਹੀ ਆਵੇਗੀ। ਅਬਰਾਹਿਮ ਲਿੰਕਨ ਬਾਰੇ ਆਪਾਂ ਸਾਰੇ ਜਾਣਦੇ ਹਾਂ। ਉਹ ਦਿਸਣ ਤੋਂ ਬਹੁਤ ਸਧਾਰਨ ਜਿਹੀ ਸ਼ਖਸੀਅਤ ਵਾਲਾ ਸੀ, ਪਰ ਜਿਉਂ ਹੀ ਅਮਰੀਕਾ 'ਚ ਪਹਿਲਾਂ ਉੱਤਰ ਵਾਲੇ ਪਾਸਿਓਂ ਘਰੇਲੂ ਜੰਗ ਫੁੱਟਣ ਲੱਗੀ ਅਤੇ ਰਾਸ਼ਟਰਪਤੀ ਦੀ ਚੋਣ ਦਾ ਸਮਾਂ ਨੇੜੇ ਆਉਂਦਾ ਗਿਆ, ਅਚਾਨਕ ਲਿੰਕਨ ਦੇ ਮਨ ਵਿੱਚ ਆਈ ਕਿ ਕਿਉਂ ਨਾ ਸਾਰੇ ਦੇਸ਼ ਦਾ ਭਾਰ ਆਪਣੇ ਮੋਢਿਆਂ 'ਤੇ ਲੈ ਲਿਆ ਜਾਵੇ। ਬੱਸ ਫਿਰ ਕੀ ਸੀ, ਇਹ ਵਿਚਾਰ ਆਉਂਦਿਆਂ ਹੀ ਉਸ ਨੇ ਨਿਸ਼ਚਾ ਕਰ ਲਿਆ। ਉਸ ਦਾ ਆਤਮ ਭਰੋਸਾ ਜਾਗਿਆ। ਉਹ ਰਾਸ਼ਟਰਪਤੀ ਦੇ ਅਹੁਦੇ ਲਈ ਖੜ੍ਹਾ ਹੋ ਗਿਆ। ਉਸ ਨੇ ਉਹਨਾਂ ਜਥੇਬੰਦੀਆਂ ਨੂੰ, ਜੋ ਕਿਸੇ ਚੰਗੇ ਬੰਦੇ ਦੀ ਭਾਲ 'ਚ ਸਨ, ਆਖਿਆ, "ਮੈਨੂੰ ਸੇਵਾ ਦਾ ਮੌਕਾ ਦਿਓ। ਮੇਰੀ ਆਤਮਾ ਦੀ ਆਵਾਜ਼ ਕਹਿੰਦੀ ਹੈ ਕਿ ਮੈਂ ਦੇਸ਼ ਨੂੰ ਸੰਭਾਲ ਸਕਦਾ ਹਾਂ।"
ਉਹ ਰਾਸ਼ਟਰਪਤੀ ਦੀ ਚੋਣ ਲਈ ਖੜ੍ਹਾ ਹੋਇਆ। ਉਸ ਨੇ ਲੀਡਰਾਂ ਨੂੰ ਦੱਸ ਦਿੱਤਾ ਕਿ ਦੇਸ਼ ਦੀ ਠੰਡੀ ਜੰਗ ਦੀ ਬਿਪਤਾ ਸਮੇਂ ਉਹ ਵਾਗਡੋਰ ਸੰਭਾਲ ਕੇ ਗੱਡੀ ਲੀਹ 'ਤੇ ਲੈ ਆਏਗਾ। ਲਿੰਕਨ ਵੱਲੋਂ ਕੀਤੇ ਇਸ ਦਾਅਵੇ ਨੂੰ ਘਮੰਡ ਨਹੀਂ ਆਖਣਾ ਚਾਹੀਦਾ, ਸਗੋਂ ਇਹ ਤਾਂ ਉਸ ਦਾ ਆਤਮ-ਭਰੋਸਾ ਹੀ ਸੀ ਅਤੇ ਇਹੀ ਆਤਮ-ਭਰੋਸਾ ਸੱਚਾ ਸਿੱਧ ਹੋਇਆ ਅਤੇ ਸਾਰੀ ਦੁਨੀਆ ਨੇ ਵੇਖਿਆ। ਜੋ ਵਿਅਕਤੀ ਆਪਣੇ ਭਾਗਾਂ ਦਾ ਆਪ ਘਾੜਾ ਹੁੰਦਾ ਹੈ, ਆਤਮ-ਭਰੋਸੇ ਵਾਲਾ ਹੁੰਦਾ ਹੈ, ਉਸ ਵੱਲ ਸਾਰੇ ਪ੍ਰੇਮ ਅਤੇ ਸ਼ਰਧਾ ਨਾਲ ਖਿੱਚੇ ਤੁਰੇ ਆਉਂਦੇ ਹਨ। ਇੱਦਾਂ ਦੇ ਬੰਦੇ ਦੀ ਸਾਰੇ ਮਦਦ ਕਰਦੇ ਹਨ, ਜਿਸ ਬਾਰੇ ਲੋਕਾਂ ਨੂੰ ਇਹ ਭਰੋਸਾ ਹੁੰਦਾ ਹੈ ਕਿ ਉਹ ਕਿਸੇ ਖਾਸ ਕੰਮ 'ਚ ਨਿਪੁੰਨ ਹੈ। ਅਜਿਹਾ ਬੰਦਾ ਜਿੱਥੇ ਵੀ ਜਾਂਦਾ ਹੈ, ਆਦਰ-ਮਾਣ ਦੇ ਗੱਫੇ ਪਾਉਂਦਾ ਹੈ ਅਤੇ ਸਾਰੇ ਉਸ ਵੱਲ ਹਾਰਦਿਕ ਨਜ਼ਰਾਂ ਨਾਲ ਉਮੜਦੇ ਦੇਖਦੇ ਹਨ। ਅਜਿਹੇ ਲੋਕ ਜਿਸ ਰਾਹ ਵੀ ਤੁਰ ਪੈਂਦੇ ਹਨ, ਉਹ ਰਾਹ ਆਪਣੇ ਆਪ ਹੀ ਪੱਧਰਾ ਹੁੰਦਾ ਜਾਂਦਾ ਹੈ। ਇੰਨਾ ਹੀ ਨਹੀਂ, ਰੱਬ ਵੀ ਉਹਨਾਂ ਦੀ ਮਦਦ ਕਰਦਾ ਹੈ। ਜੋਨ ਆਫ ਆਰਕ ਨੂੰ ਆਤਮਿਕ ਪ੍ਰੇਰਨਾ ਹੋਈ ਕਿ ਉਸ ਨੇ ਆਪਣੇ ਦੇਸ਼ ਨੂੰ ਦੁਸ਼ਮਣ ਦੀ ਗੁਲਾਮੀ ਤੋਂ ਮੁਕਤ ਕਰਾਉਣਾ ਹੈ। ਇਸੇ ਸ਼ਕਤੀ ਦੇ ਆਧਾਰ 'ਤੇ ਉਸ ਨੇ ਫਰਾਂਸੀਸੀ ਫੌਜ ਦੀ ਅਗਵਾਈ ਸੰਭਾਲੀ, ਕਾਮਯਾਬੀ ਮਿਲੀ। ਪਰ ਜੇ ਉਸ 'ਚ ਇਹ ਭਾਵਨਾ ਨਾ ਹੁੰਦੀ ਤਾਂ ਉਸ ਨੇ ਸਿਰਫ਼ ਇੱਕ ਫੌਜੀ ਸਿਪਾਹੀ ਦੇ ਰੂਪ ਵਿੱਚ ਹੀ ਰਹਿਣਾ ਸੀ। ਉਸ ਵਿੱਚ ਇਹ ਆਤਮ-ਭਰੋਸਾ ਅਤੇ ਰੱਬ 'ਤੇ ਆਸਥਾ ਨਾ ਹੁੰਦੇ ਤਾਂ ਉਸ ਤੋਂ ਫਰਾਂਸੀਸੀ ਫੌਜ ਦੀ ਅਗਵਾਈ ਨਹੀਂ ਸੀ ਸੰਭਾਲੀ ਜਾਣੀ। ਆਤਮ-ਭਰੋਸੇ ਦੀ ਤਾਕਤ ਦੇ ਸਹਾਰੇ ਹੀ ਉਸ ਸਮੇਂ ਉਹ ਚਾਰਲਸ ਨੂੰ ਇਹ ਸਮਝਾਉਣ 'ਚ ਸਫਲ ਹੋਈ ਕਿ ਇਸ ਹਾਲਤ 'ਚ ਕੇਵਲ ਉਹੀ ਦੇਸ਼ ਦੀ ਫੌਜ ਦੀ ਅਗਵਾਈ ਸੰਭਾਲ ਕੇ ਦੇਸ਼ ਦੀ ਰੱਖਿਆ ਕਰ ਸਕਦੀ ਹੈ। ਜੋਨ ਦੇ ਦਿਲ ਵਿੱਚ ਜੋ ਪ੍ਰਬਲ ਆਤਮ-ਭਰੋਸਾ ਅਤੇ ਰੱਬ ਵੱਲ ਅਡੋਲ ਆਸਥਾ ਸੀ, ਉਸ ਸਹਾਰੇ ਉਸ ਨੇ ਦੇਸ਼ ਦੀ ਫੌਜੀ ਅਗਵਾਈ ਸੰਭਾਲੀ। ਉਸ ਦਾ ਉਹ ਆਤਮ-ਭਰੋਸਾ ਵਰਦਾਨ ਸਿੱਧ ਹੋਇਆ, ਹਾਲਾਂਕਿ ਉਸ ਨੂੰ ਜੰਗੀ ਸਿਖਲਾਈ ਦੀ ਮੁੱਢਲੀ ਜਾਣਕਾਰੀ ਵੀ ਨਹੀਂ ਸੀ। ਬਚਪਨ 'ਚ ਜਦ ਉਹ ਆਪਣੇ ਮਾਪਿਆਂ ਨਾਲ ਘਰ ਦੇ ਕੰਮਾਂ 'ਚ ਹੱਥ ਵਟਾਉਂਦੀ ਭੇਡਾਂ ਚਰਾਉਣ ਲੈ ਜਾਂਦੀ ਤਾਂ ਉਸ ਵੇਲੇ ਵੀ ਉਸ ਨੂੰ ਸੋਝੀ ਦੀ ਝਲਕ ਪਈ ਸੀ, ਪਰ ਬਾਪ ਨੇ ਅਣਗੌਲਿਆ ਕਰ ਛੱਡੀ। ਇਸ ਤੋਂ ਬਿਨਾਂ ਉਹ ਤੀਵੀਂ ਸੀ। ਨਾਰੀ ਨੂੰ ਫੌਜੀ ਰੂਪ ਵਿੱਚ ਦੇਖਣਾ ਹਰ ਕਿਸੇ ਨੂੰ ਹਜ਼ਮ ਨਹੀਂ ਹੁੰਦਾ, ਪਰ ਆਰਕ ਦਾ ਆਤਮ-ਭਰੋਸਾ ਉਸ ਦੇ ਰਾਹ ਦਾ ਮਦਦਗਾਰ ਰਿਹਾ। ਉਸ ਜਾਂਬਾਜ਼ਣ ਨੂੰ ਕਿਸੇ ਦੀ ਪਰਵਾਹ ਨਹੀਂ ਸੀ ਕਿ ਉਸ ਨੂੰ ਕੋਈ ਨਾਜ਼ੁਕ ਕਲੀ ਆਖ ਕੇ ਟਿੱਚਰਾਂ ਕਰੇ, ਪਰ ਇੰਨਾ ਦਮ ਨਹੀਂ ਸੀ ਕਿਸੇ 'ਚ ਕੋਈ ਉਸ ਦੇ ਆਤਮ-ਭਰੋਸੇ ਨੂੰ ਮਖੌਲਾਂ ਕਰੇ। ਉਸ ਦੇ ਆਤਮ-ਭਰੋਸੇ ਨੇ ਸਾਰਿਆਂ 'ਤੇ ਆਪਣੀ ਛਾਪ ਛੱਡੀ। ਉਸ ਆਤਮ-ਭਰੋਸੇ ਹੀ ਇੱਕ ਨਾਰੀ, ਸਧਾਰਨ ਜਿਹੀ ਨਾਰੀ, ਇਤਿਹਾਸ ਦੇ ਸਫ਼ਿਆਂ 'ਤੇ ਹਮੇਸ਼ਾ ਲਈ ਲਿਖੀ ਗਈ। ਕੋਈ ਵੀ ਮਨੁੱਖ ਮਾਤਰ, ਇੱਥੋਂ ਤੱਕ ਕਿ ਨੈਪੋਲੀਅਨ ਵੀ ਅਜਿਹਾ ਹੈਰਾਨਕੁੰਨ ਹੰਭਲਾ ਨਹੀਂ ਸੀ ਮਾਰ ਸਕਦਾ, ਜਿਵੇਂ ਇੱਕ ਸਧਾਰਨ ਕਿਸਾਨ ਦੀ ਉਸ ਧੀ ਨੇ ਕਰ ਵਿਖਾਇਆ।
ਇਹੀ ਦਸ਼ਾ ਕੋਲੰਬਸ ਦੀ ਵੀ ਸੀ। ਉਸ ਦਾ ਆਤਮ-ਭਰੋਸਾ ਉਸ ਨੂੰ ਉਹ ਕੰਮ ਕਰਨ ਲਈ ਪ੍ਰੇਰਦਾ, ਜਿਸ ਨੂੰ ਕਰਨ ਲਈ ਦੂਜੇ ਲੋਕ ਕਲਪਨਾ ਵੀ ਨਹੀਂ ਸਨ ਕਰ ਸਕਦੇ। ਲੋਕਾਂ ਨੇ ਉਸ ਦਾ ਬੜਾ ਹੌਸਲਾ ਤੋੜਿਆ, ਪਰ ਉਹ ਆਪਣੇ ਭਰੋਸੇ 'ਤੇ ਡਟਿਆ ਰਿਹਾ। ਆਪਣੀ ਮੰਜ਼ਿਲ ਤੱਕ ਪਹੁੰਚ ਕੇ ਹੀ ਉਸ ਨੇ ਚੈਨ ਦਾ ਸਾਹ ਲਿਆ। ਸ਼ੁਰੂ 'ਚ ਇਟਲੀ ਅਤੇ ਸਪੇਨ ਦੇ ਲੋਕਾਂ ਨੇ ਤਾਂ ਉਸ ਨੂੰ ਸਿਰ ਫਿਰਿਆ ਪਾਗਲ ਤੱਕ ਵੀ ਕਹਿ ਦਿੱਤਾ, ਪਰ ਉਹ ਅੱਗੇ ਹੀ ਅੱਗੇ ਵਧਦਾ ਗਿਆ। ਉੱਤਰੀ ਧਰੁਵ ਦੀ ਖੋਜ ਕਰਨ ਵਾਲੇ ਪੀਅਰੀ ਦੇ ਆਤਮ-ਭਰੋਸੇ ਦੇ ਵਿਸ਼ੇ ਬਾਰੇ ਵੀ ਜ਼ਰਾ ਵਿਚਾਰ ਕਰ ਲਈ ਜਾਵੇ। ਉਸ ਨੇ ਇੱਕ ਵਾਰੀ ਨਹੀਂ, ਸਗੋਂ ਕਈ ਵਾਰੀ ਇਹ ਕੋਸ਼ਿਸ਼ ਕੀਤੀ। ਉਸ ਨੇ ਕਈ ਵਾਰ ਆਪਣੀ ਜਾਨ ਜੋਖਮ ਵਿੱਚ ਪਾਈ, ਪਰ ਉਸ ਨੇ ਹੌਸਲਾ ਨਹੀਂ ਹਾਰਿਆ। ਇੱਥੋਂ ਤੱਕ ਕਿ ਉਸ ਦੀ ਬੇੜੀ ਟੁਕੜੇ-ਟੁਕੜੇ ਹੋ ਗਈ। ਬਹੁਤ ਔਖਿਆਈਆਂ ਉਸ ਮੂਹਰੇ ਆਈਆਂ, ਉਸ ਦੇ ਸੰਗੀ ਸਾਥੀ ਅੱਧ ਵਿਚਾਲਿਓਂ ਸਾਥ ਛੱਡ ਗਏ। ਪਰ ਉਹ ਆਪਣੇ ਆਤਮ-ਭਰੋਸੇ ਸਹਾਰੇ ਆਪਣੇ ਨਿਸ਼ਾਨੇ ਦੀ ਪੂਰਤੀ ਲਈ ਅੱਗੇ ਵਧਦਾ ਰਿਹਾ। ਉਸ ਦਾ ਟੀਚਾ ਉੱਤਰੀ ਧਰੁਵ ਨੂੰ ਪ੍ਰਾਪਤ ਕਰਨਾ ਸੀ, ਇਹੀਓ ਉਸ ਨੇ ਮਨ 'ਚ ਧਾਰੀ ਰੱਖੀ। ਅੰਤ ਵਿੱਚ ਸਾਰੀ ਦੁਨੀਆਂ ਨੇ ਵੇਖਿਆ ਕਿ ਉਹ ਆਪਣੇ ਉਦੇਸ਼ ਵਿੱਚ ਬਾਜ਼ੀ ਮਾਰ ਗਿਆ। ਇੱਕ ਸਿੱਧਾ ਸਪਾਟ ਸੱਚ ਇਹ ਹੈ ਕਿ ਜੇ ਮਨੁੱਖ ਅੰਦਰ ਕੁਝ ਕਰਨ ਦੀ ਲਲਕ ਹੋਵੇ, ਪੱਕਾ ਨਿਸ਼ਾਨਾ ਹੋਵੇ, ਆਤਮ-ਭਰੋਸਾ ਉਮੜੇ ਤਾਂ ਚਟਾਨਾਂ ਵੀ ਉਸ ਲਈ ਆਪ ਹੀ ਰਾਹ ਬਣਾ ਦਿੰਦੀਆਂ ਹਨ। ਸੰਸਾਰ ਵਿੱਚ ਅਜਿਹੇ ਮਨੁੱਖ ਬਥੇਰੇ ਹਨ ਜੋ ਛੋਟੀਆਂ-ਛੋਟੀਆਂ ਨੌਕਰੀਆਂ ਕਰਦੇ ਹਨ। ਕੀ ਕਾਰਨ ਹੈ ਜਿਹੜੇ ਉਹਨਾਂ 'ਤੇ ਆਪਣੇ ਹੁਕਮ ਚਲਾਉਂਦੇ ਹਨ, ਉਹਨਾਂ ਦੀ ਯੋਗਤਾ ਹੇਠਲਿਆਂ ਨਾਲੋਂ ਘੱਟ ਹੁੰਦਿਆਂ ਵੀ ਉਹਨਾਂ ਤੋਂ ਉੱਚੀਆਂ ਪਦਵੀਆਂ 'ਤੇ ਦਨਦਨਾਉਂਦੇ ਹਨ? ਇਸ ਤਰ੍ਹਾਂ ਵਰਤਾਰੇ ਦਾ ਕਾਰਨ ਇਹੀ ਹੈ ਕਿ ਹੇਠਾਂ ਲੁਟਕ ਰਹੇ ਲੋਕਾਂ 'ਚ ਆਤਮ-ਭਰੋਸੇ ਦੀ ਥੁੜ ਹੈ। ਇੱਕ ਬੰਦਾ ਦੂਜੇ ਅਧਿਕਾਰੀਆਂ ਮੁਕਾਬਲੇ ਘੱਟ ਉਮਰ ਦਾ ਸੀ। ਉਸ ਨੂੰ ਕੱਚਿਆਂ ਤੌਰ 'ਤੇ ਇੱਕ ਉੱਚੀ ਨੌਕਰੀ ਮਿਲ ਗਈ। ਉਸ ਨੂੰ ਇਸ ਅਹੁਦੇ ਦੀ ਆਸ ਨਹੀਂ ਸੀ, ਪਰ ਉਸ ਆਪਣੇ ਆਤਮ-ਭਰੋਸੇ ਨਾਲ ਉਸ ਅਹੁਦੇ ਦੇ ਵਕਾਰ ਨੂੰ ਏਦਾਂ ਨਿਭਾਇਆ ਕਿ ਸਾਰੇ ਅਸ਼-ਅਸ਼ ਕਰ ਉੱਠੇ। ਇਹ ਉਸ ਦਾ ਆਤਮ-ਭਰੋਸਾ ਹੀ ਸੀ ਕਿ ਬਗੈਰ ਖੇਚਲ ਤੋਂ ਹੀ ਪ੍ਰਾਪਤ ਉਹ ਪਦਵੀ ਦੀ ਮਾਣ-ਮਰਿਆਦਾ ਰੱਖੀ ਅਤੇ ਨਿਭਾਈ, ਜਿਸ ਸਦਕਾ ਮੁੱਖ ਅਧਿਕਾਰੀ ਦਾ ਭਰੋਸਾ ਹੋਰ ਵਧ ਗਿਆ ਅਤੇ ਪੱਕਿਆਂ ਤੌਰ 'ਤੇ ਉਹ ਉੱਥੇ ਲੱਗ ਗਿਆ। ਜੇ ਮੈਂ ਨਾ ਕਾਮਯਾਬ ਰਿਹਾ ਤਾਂ? ਇਹ ਜੋ ਸਵਾਲ ਹੈ, ਮਨੁੱਖ ਦੀ ਜ਼ਿੰਦਗੀ ਤਬਾਹ ਕਰ ਦਿੰਦਾ ਹੈ। ਇਹ ਭਾਵਨਾ ਮਨ 'ਚ ਕਦੇ ਨਹੀਂ ਉੱਠਣ ਦੇਣੀ ਚਾਹੀਦੀ। ਅਸਫਲ ਰਿਹਾ ਤਾਂ ਕੀ ਹੋਇਆ? ਫਿਰ ਕਦੇ ਕਾਮਯਾਬੀ ਮਿਲ ਜਾਏਗੀ। ਪਰੰਤੂ ਸ਼ੁਰੂ ਤੋਂ ਹੀ ਇਹ ਸੋਚ ਕੇ ਬੌਂਦਲ ਜਾਣਾ ਉਸ ਰੱਬ 'ਤੇ ਬੇਭਰੋਸਗੀ ਜਤਾਉਣਾ ਹੈ, ਜਿਸ ਨੇ ਤੁਹਾਨੂੰ ਇਸ ਕੰਮ ਲਈ ਪ੍ਰੇਰਨਾ ਦਿੱਤੀ ਹੈ। ਸੋਚਣ ਦਾ ਵਿਸ਼ਾ ਹੈ ਕਿ ਜਿਸ ਰੱਬ ਨੇ ਤੁਹਾਨੂੰ ਕਿਸੇ ਕੰਮ ਲਈ ਨਿਯੁਕਤ ਕੀਤਾ ਹੈ, ਉਸ ਨੂੰ ਤੁਹਾਡੇ 'ਤੇ ਭਰੋਸਾ ਹੈ, ਪਰ ਤੁਹਾਨੂੰ ਆਪਣੇ ਆਪ 'ਤੇ ਭਰੋਸਾ ਨਹੀਂ।
ਮਨੁੱਖ ਜਦ ਆਪਣੀ ਕੰਮ ਸਮਰੱਥਾ 'ਤੇ ਸ਼ੱਕ ਕਰਨ ਲੱਗਦਾ ਹੈ ਤਾਂ ਯਕੀਨ ਕਰੋ, ਜੇ ਉਹ ਸਫਲ ਵੀ ਹੁੰਦਾ ਹੋਵੇਗਾ ਤਾਂ ਵੀ ਨਹੀਂ ਹੋਣਾ। ਪਰ ਜੇ ਉਹ ਆਤਮ ਭਰੋਸੇ ਵਾਲਾ ਹੈ ਤਾਂ ਨਾ ਕਾਮਯਾਬ ਹੋਣ ਦਾ ਕਦੇ ਵੀ ਸਵਾਲ ਹੀ ਪੈਦਾ ਨਹੀਂ ਹੁੰਦਾ। ਲੋਕ ਤੁਹਾਡੇ ਬਾਰੇ ਕੀ ਕਹਿੰਦੇ ਹਨ, ਇਹ ਮਹੱਤਵਪੂਰਨ ਨਹੀਂ ਹੈ। ਮਹੱਤਵਪੂਰਨ ਇਹ ਹੈ ਕਿ ਤੁਸੀਂ ਖੁਦ ਹੀ ਆਪਣੇ ਬਾਰੇ ਕੀ ਸੋਚਦੇ ਹੋ। ਜੇ ਤੁਹਾਡੇ 'ਚ ਆਤਮ ਭਰੋਸੇ ਦੀ ਥੁੜ ਹੈ ਤਾਂ ਤੁਹਾਡੀ ਕੋਈ ਕਿੰਨੀ ਵੀ ਮਦਦ ਕਿਉਂ ਨਾ ਕਰੇ, ਤੁਸੀਂ ਕਾਮਯਾਬੀ ਦੇ ਨੇੜੇ ਨਹੀਂ ਪਹੁੰਚ ਸਕਦੇ। ਪਰ ਜੇ ਤੁਹਾਡੇ 'ਚ ਆਤਮ ਭਰੋਸਾ ਹੈ ਤਾਂ ਲੋਕ ਭਾਵੇਂ ਜੋ ਕੁਝ ਮਰਜ਼ੀ ਆਖੀ ਜਾਣ, ਤੁਹਾਨੂੰ ਕਾਮਯਾਬ ਹੋਣੋਂ ਕੋਈ ਨਹੀਂ ਰੋਕ ਸਕਦਾ। ਬੈਂਜਾਮਿਨ ਡਿਜ਼ਰੈਲੀ ਇੱਕ ਸਧਾਰਨ ਜਿਹਾ ਹੀ ਵਿਅਕਤੀ ਸੀ। ਇੰਗਲੈਂਡ ਦਾ ਪ੍ਰਧਾਨ ਮੰਤਰੀ ਬਣਨ 'ਚ ਉਹ ਸਫਲ ਹੋ ਗਿਆ। ਉਸ 'ਚ ਕੀ ਕੋਈ ਖਾਸ ਖੂਬੀ ਸੀ? ਸਿਰਫ਼ ਆਤਮ ਭਰੋਸਾ ਹੀ ਸੀ। ਮਹਾਰਾਣੀ ਵਿਕਟੋਰੀਆ ਉਸ ਨੂੰ ਆਪਣੇ ਨਿੱਜੀ ਦੋਸਤ ਦਾ ਆਦਰ ਦਿੰਦੀ ਸੀ। ਕਰਨਲ ਰੂਜ਼ਵੈਲਟ ਦੀ ਕੀ ਖਾਸੀਅਤ ਸੀ? ਸਿਰਫ਼ ਇਹੀ ਕਿ ਉਸ ਨੂੰ ਥੀਓਡੋਰ ਰੂਜ਼ਵੈਲਟ 'ਤੇ ਬੇਹੱਦ ਭਰੋਸਾ ਸੀ। ਭਾਵ ਕਿ ਉਸ 'ਚ ਆਤਮ ਭਰੋਸਾ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਜੇ ਰੂਜ਼ਵੈਲਟ 'ਚ ਇੰਨਾ ਆਤਮ ਭਰੋਸਾ ਨਾ ਹੁੰਦਾ ਤਾਂ ਉਹ ਭਾਵੇਂ ਉਹ ਲੱਖਾਂ ਸਹੂਲਤਾਂ ਮਾਣਦਾ, ਉਸ 'ਚ ਕਿੱਡੀ ਵੀ ਲਿਆਕਤ ਹੁੰਦੀ, ਉਸ ਦੇ ਹਜ਼ਾਰਾਂ ਮਿੱਤਰ ਭਾਵੇਂ ਉਸ ਨੂੰ ਹੱਲਾਸ਼ੇਰੀਆਂ ਦਿੰਦੇ, ਉਹ ਏਡੀ ਉੱਚੀ ਥਾਂ 'ਤੇ ਨਹੀਂ ਸੀ ਪਹੁੰਚ ਸਕਦਾ, ਤਰੱਕੀ ਭਾਵੇਂ ਕੁਝ ਕਰ ਜਾਂਦਾ। ਭਰੋਸੇ ਦਾ ਮਨੋਵਿਗਿਆਨ ਮਨੁੱਖੀ ਸੁਭਾਅ ਦੀ ਬਹੁਤ ਹੀ ਅਨੋਖੀ ਗੱਲ ਹੈ। ਭਰੋਸਾ ਅਧਿਆਤਮਕ ਆਧਾਰ 'ਤੇ ਵਧੇਰੇ ਟਿਕਦਾ ਹੈ। ਮਾਨਸਿਕ ਧਰਾਤਲ 'ਤੇ ਹੀ ਭਰੋਸਾ ਨਪੋਲੀਅਨ ਵਰਗਾ ਹੁੰਦਾ ਹੈ। ਹੋਰ ਸਾਰੀਆਂ ਨਾੜੀਆਂ ਤਾਂ ਉਸ ਦੇ ਫੌਜੀਆਂ ਵਰਗੀਆਂ ਹੁੰਦੀਆਂ ਹਨ ਅਤੇ ਜਦੋਂ ਉਹ ਫੌਜੀ ਆਪਣੇ ਕਮਾਂਡਰ 'ਤੇ ਭਰੋਸਾ ਕਰਨ ਲੱਗਦੇ ਹਨ ਤਾਂ ਉਹਨਾਂ ਦੀ ਤਾਕਤ ਦੁੱਗਣੀ ਚੌਗੁਣੀ ਹੁੰਦੀ ਜਾਂਦੀ ਹੈ। ਜੋ ਸੋਚਦਾ ਹੈ ਉਹ ਕਰ ਸਕਦਾ ਹੈ ਅਤੇ ਜੋ ਸੋਚਦਾ ਨਹੀਂ ਉਹ ਕਰ ਵੀ ਨਹੀਂ ਸਕਦਾ। ਮਨੁੱਖ ਭਰੋਸੇ ਰੂਪੀ ਇਸ ਸ਼ਕਤੀ ਬਾਰੇ ਜਦੋਂ ਸੋਚਦਾ ਹੀ ਨਹੀਂ। ਜਿਨ੍ਹਾਂ 'ਚ ਇਹ ਆਤਮ ਭਰੋਸਾ ਹੁੰਦਾ ਹੈ, ਉਹਨਾਂ ਨੂੰ ਜ਼ਿਆਦਾ ਭੱਜ ਦੌੜ ਨਹੀਂ ਕਰਨੀ ਪੈਂਦੀ, ਉਹ ਸਿਰਫ਼ ਆਪਣੀ ਆਤਮਾ ਦੀ ਆਵਾਜ਼ ਪਿੱਛੇ ਹੀ ਚੱਲਦੇ ਹਨ। ਅੱਜ ਜੇ ਮਨੁੱਖ ਨੇ ਇੱਥੋਂ ਤੱਕ ਹੈਰਾਨਕੁੰਨ ਤਰੱਕੀ ਕਰ ਲਈ ਹੈ ਤਾਂ ਉਸ ਦਾ ਇੱਕੋ ਇੱਕ ਕਾਰਨ ਆਤਮ ਭਰੋਸਾ ਹੀ ਹੈ। ਨਹੀਂ ਤਾਂ ਪਹਿਲਾਂ-ਪਹਿਲਾਂ ਜੰਗਲੀ ਜੀਵ ਹੀ ਮੰਨਿਆ ਜਾਂਦਾ ਸੀ। ਮੋਜ਼ੇਜ਼ ਵਿੱਚ ਇੰਨਾ ਆਤਮ ਭਰੋਸਾ ਸੀ ਕਿ ਇਜ਼ਰਾਈਲੀਆਂ ਨੂੰ ਉਹ ਉੱਚੇ ਨੀਵੇਂ ਜੰਗਲਾਂ 'ਚੋਂ ਵੀ ਕੱਢ ਕੇ ਲੈ ਗਿਆ। ਸੋ ਡਰੋ ਨਹੀਂ, ਭਰੋਸਾ ਰੱਖੋ। ਜੇ ਤੁਸੀਂ ਡਰਦੇ ਹੋ ਤਾਂ ਸਾਫ਼ ਹੈ ਤੁਹਾਨੂੰ ਆਤਮ ਭਰੋਸਾ ਨਹੀਂ। ਤੁਸੀਂ ਰੱਬ ਦੀ ਸੰਤਾਨ ਹੋ, ਉਸ ਨੇ ਤੁਹਾਨੂੰ ਕਮਜ਼ੋਰ ਨਹੀਂ ਬਣਾਇਆ। ਉਹ ਤੁਹਾਨੂੰ ਕਮਜ਼ੋਰ ਨਹੀਂ ਦੇਖਣਾ ਚਾਹੁੰਦਾ। ਜਿਸ ਨੇ ਨਾ ਟੁੱਟਣ ਵਾਲੀਆਂ ਚਟਾਨਾਂ ਬਣਾਈਆਂ, ਉਹ ਆਪਣੀ ਸਭ ਤੋਂ ਉੱਤਮ ਰਚਨਾ ਮਨੁੱਖ ਨੂੰ ਮਾੜਚੂ ਕਿਉਂ ਬਣਾਊ?
ਰੱਬ ਨੂੰ ਕਿਸੇ ਚੀਜ਼ ਦੀ ਥੁੜ ਨਹੀਂ। ਉਸ ਨੇ ਮਨੁੱਖ ਨੂੰ ਸੋਚਣ ਸਮਝਣ ਦੀ ਤਾਕਤ ਦਿੱਤੀ ਹੈ ਕਿ ਉਹ ਆਪਣੇ ਅੰਦਰ ਆਤਮ ਭਰੋਸਾ ਜਗਾਵੇ ਅਤੇ ਅਜਿਹੇ ਕੰਮ ਕਰੇ ਕਿ ਜਿਨ੍ਹਾਂ ਸਦਕਾ ਉਸੇ ਦੀ ਹੀ ਨਹੀਂ, ਸਗੋਂ ਬਣਾਉਣ ਵਾਲੇ ਦੀ ਵੀ ਵਡਿਆਈ ਹੋਵੇ। ਮਨੁੱਖ ਨੂੰ ਇਹ ਅਭਿਆਸ ਬਣਾ ਲੈਣਾ ਚਾਹੀਦਾ ਹੈ ਕਿ ਉਹ ਆਪਣੇ ਦਿਨ ਦੀ ਸ਼ੁਰੂਆਤ ਅਤੇ ਅੰਤ ਆਪਣੇ ਆਪ ਵਿੱਚ ਅਤੇ ਰੱਬ 'ਚ ਭਰੋਸਾ ਜਗਾ ਕੇ ਕਰੇ। ਜੇ ਤੁਹਾਡੇ 'ਚ ਪੂਰਨ ਆਤਮ ਭਰੋਸਾ ਹੈ ਤਾਂ ਉਸ ਦੇ ਉਲਟ ਵਿਚਾਰ ਤੁਹਾਨੂੰ ਕੁਰਾਹੇ ਧੱਕ ਹੀ ਨਹੀਂ ਸਕਦੇ। ਜਦੋਂ ਮਨੁੱਖ ਆਪ ਨੂੰ ਰੱਬ ਦੀ ਅੰਸ਼ ਮੰਨ ਲਵੇ ਤਾਂ ਉਸ ਨੂੰ ਕਿਸੇ ਗੱਲ ਦੀ ਚਿੰਤਾ ਜਾਂ ਡਰ ਨਹੀਂ ਹੁੰਦਾ। ਉਸ ਦਾ ਆਤਮ ਭਰੋਸਾ ਜਾਗ ਉੱਠਦਾ ਹੈ। ਉਸ ਆਤਮ ਭਰੋਸੇ ਦੇ ਸਹਾਰੇ ਹੀ ਉਹ ਪਹਾੜ ਹਿਲਾ ਸਕਦਾ ਹੈ। ਆਤਮ ਭਰੋਸਾ ਹੀ ਉਹ ਤਾਕਤ ਹੈ ਜੋ ਪਹਾੜ ਨੂੰ ਹਿਲਾ ਸਕਦੀ ਹੈ। ਇਹੀ ਸ਼ੁਰੂ ਕੀਤੇ ਸਾਡੇ ਸਵਾਲ ਦਾ ਜਵਾਬ ਹੈ। ਇਸ ਲਈ ਆਪਣੇ 'ਚ ਆਤਮ ਭਰੋਸਾ ਜਗਾਓ ਅਤੇ ਕਾਮਯਾਬੀ ਦੇ ਨਵੇਂ ਸਿਖਰ ਨੂੰ ਛੂਹੋ। ਧੰਨਵਾਦ।